ਹੈਲੋ, ਹਾਂਜੀ।
ਤੇ ਇੱਕ ਵੱਜ ਕੇ ਦਸ ਕੁ ਮਿੰਟ ਦੀ ਗੱਲ ਆ ਵੀ ਜਦੋਂ ਨਾ ਗੋਲੀ ਚੱਲੀ ਆ, ਪਹਿਲਾਂ ਅਸੀਂ ਸੋਚਿਆ ਵੀ ਤਾਂ ਤਾਰਾਂ ਸ਼ਾਰਟ ਕਰ ਗਈਆਂ ਜਾਂ ਪਟਾਕੇ ਪਟੂਕੇ ਜਾ, ਪਰ ਜਦੋਂ ਦੂਜੀ ਵਾਰ ਮੇਰੀ ਵਾਈਫ ਉੱਠੀ ਆ, ਉਹਨੇ ਦੇਖਿਆ ਪਰਦੇ 'ਚੋਂ ਵੀ ਕਹਿੰਦੀ ਆਪਣੇ ਤਾਂ ਘਰ ਕੋਈ ਫਾਇਰਿੰਗ ਗੋਲੀ ਚਲਾ ਰਿਹਾ। ਤੇ ਮੈਂ ਕਿਹਾ ਮੈਂ ਉੱਠ ਕੇ ਦੇ, ਕਹਿੰਦੇ ਨਹੀਂ ਉੱਠਣਾ ਨਹੀਂ, ਫਿਰ ਫਰਸ਼ ਤੇ ਲੰਮੇ ਪੈ ਗਏ ਆ ਵੀ ਹੈਗਾ। ਉਸ ਤੋਂ ਮੈਂ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਡੀਐਸਪੀ ਫਗਵਾੜਾ ਸ਼੍ਰੀ ਭਾਰਤ ਭੂਸ਼ਣ ਜੀ ਨੂੰ ਕਾਲ ਕੀਤੀ ਆ। ਉਸ ਤੋਂ ਬਾਅਦ ਉਹਨਾਂ ਕਾਲ ਤੋਂ ਪੰਜ ਤੋਂ ਸੱਤ ਮਿੰਟ ਵਿੱਚ ਪੁਲਿਸ ਆ ਗਈ। ਫਿਰ ਮੈਂ ਐਸਐਸਪੀ ਕਪੂਰਥਲਾ ਨੂੰ ਵੀ ਕਾਲ ਕੀਤੀ ਆ, ਮੌਕੇ ਤੇ ਪੁਲਿਸ ਆ ਗਈ। ਸੰਬੰਧਿਤ ਐਸਐਚਓ ਸਤਨਾਮਪੁਰਾ ਸਰਦਾਰ ਹਰਦੀਪ ਸਿੰਘ ਜੀ ਤੇ ਐਸਐਚਓ ਸਦਰ ਕਿਰਪਾਲ ਸਿੰਘ ਜੀ ਦੋਨੇ ਮੌਕੇ ਤੇ ਪਹੁੰਚ ਕੇ ਵਾਰਦਾਤ ਦਾ ਮੌਕਾ ਨਹੀਂ ਦੇਖ ਲਿਆ।
ਰਾਜੂ ਜੀ, ਕਿੰਨੀਆਂ ਕੁ ਗੋਲੀਆਂ ਚੱਲੀਆਂ ਲੱਗਦੀਆਂ ਵਾ?
ਜਿਹੜੀਆਂ ਅਸੀਂ ਸੋਚਦੇ ਵੀ ਅਠਾਰਾਂ ਤੋਂ ਵੀਹ, ਪਰ ਤੇਈ ਤੋਂ ਚੌਵੀ ਜਿਹੜੀਆਂ ਗੋਲੀਆਂ ਚੱਲੀਆਂ ਤੇ ਦੋ ਜਣੇ ਆਏ ਆ, ਮੋਟਰਸਾਈਕਲ ਤੇ ਆਏ ਆ।
ਕੀ ਗੱਲ ਲੱਗਦਾ ਵੀ ਕੀ ਲੱਗਦਾ ਤੁਹਾਡੀ ਕੋਈ ਰੰਜਿਸ਼ ਵਗੈਰਾ ਕਿਸੇ ਨਾਲ ਕੋਈ?
ਕੋਈ ਇਦਾਂ ਦੀ ਹੈ ਹੀ ਨਹੀਂ ਭਾਜੀ ਲਾਡੀ, ਆਪਾਂ ਤਾਂ ਹਰੇਕ ਨਾਲ ਹੱਸ ਕੇ ਬੋਲਦੇ ਆ, ਕਿਸੇ ਨਾਲ ਕੋਈ ਪੋਲੀਟੀਕਲ ਹੈ ਨਹੀਂ, ਕੋਈ ਇਦਾਂ ਦਾ ਹੈ ਹੀ ਨਹੀਂ, ਕੋਈ ਬਿਜ਼ਨਸ ਦਾ ਕਿਸੇ ਨਾਲ ਹੈ ਹੀ ਨਹੀਂ ਕੋਈ ਇਦਾਂ ਦੀ।
ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਦੇ ਵਿੱਚ ਇਹ ਗੋਲੀਆਂ ਚੱਲੀਆਂ, ਮਤਲਬ ਕੀ ਕਹਿਣਾ ਚਾਹੁੰਦੇ ਆ, ਕੀ ਲੱਗਦਾ ਤੁਹਾਨੂੰ?
ਮੈਂ ਤਾਂ ਇਹ ਕਹਿੰਦਾ ਵੀ ਮੰਗ ਕਰਦਾ ਵੀ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਵੀ ਕੋਈ ਘਟਨਾ ਜਿਹਦਾ ਮੇਰਾ ਕਿਸੇ ਹੋਰ ਨਾਲ ਇਹ ਵਾਪਰੇ, ਕਿਉਂਕਿ ਇਹਨਾਂ ਦਾ ਕੰਮ ਹੀ ਜਿਹੜਾ ਬੰਦੇ ਮਾੜੇ ਅਨਸਰ ਹੁੰਦੇ ਮਾੜਾ ਹੀ ਕੰਮ ਕਰਨਾ ਹੁੰਦਾ।
ਪਰ ਰਾਜੂ ਜੀ, ਇੰਨੀਆਂ ਗੋਲੀਆਂ ਚੱਲਣ ਦਾ ਕਾਰਨ ਕੀ ਆ?
ਕਾਰਨ ਇਹ ਤਾਂ ਪਰਮਾਤਮਾ ਹੀ ਜਾਣਦਾ, ਮੇਰੇ ਤਾਂ ਤੈਨੂੰ ਕੋਈ ਦਿਮਾਗ 'ਚ ਹੀ ਹੈ ਨਹੀਂ, ਕੋਈ ਦਿਲ 'ਚ ਹੀ ਹੈ ਨਹੀਂ, ਇੱਦਾਂ ਦੀ ਗੱਲ ਹੀ ਹੈ ਨਹੀਂ ਕੋਈ।
ਜ਼ਿਆਦਾ ਵੀ ਇਹ ਬਾਤ ਜਲਦ ਤੋਂ ਜਲਦ ਜਿਹੜੇ ਦੋਸ਼ੀ ਫੜੇ ਜਾਣ, ਵੀ ਉਹਨਾਂ ਦੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਵੀ ਕਿਸੇ ਹੋਰ ਕਿਸੇ ਨਾਲ ਮੇਰੇ ਨਾਲ ਜਿੱਦਾਂ ਹੋਈ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਇਹ ਘਟਨਾ ਵਾਪਰੇ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਆ? ਕਿੰਨੇ ਲੋਕ ਸੀ ਗੋਲੀਆਂ ਚਲਾਉਣ ਵਾਲੇ?
ਦੋ ਜਣੇ ਸੀ ਸਿਰਫ, ਮੋਟਰਸਾਈਕਲ ਤੇ ਆਏ।
ਕਾਹਤੇ ਆਏ ਸੀ ਜੀ? ਕੀ ਲੱਗਦਾ ਰਾਜੂ ਜੀ, ਉੱਪਰ ਉਹਨਾਂ ਨੇ ਫਾਇਰ ਸਿੱਧੀ ਸ਼ੀਸ਼ਿਆਂ ਤੇ ਕੀਤੀ ਲੱਗਦੀ ਆ ਸਾਰੀ, ਉੱਪਰ ਪਰਦਿਆਂ 'ਚ ਖੋਲ ਫਸੇ ਹੋਏ ਹਜੇ ਤੱਕ ਵੀ।
ਹਾਂਜੀ, ਬਿਲਕੁਲ ਇੱਦਾਂ ਹੀ ਕੀਤੀ ਉਹਨੇ ਫਾਇਰਿੰਗ। ਹਾਂਜੀ ਹਾਂਜੀ, ਅੰਦਰ ਪੀਓਪੀ ਤੇ ਲੱਗੀਆਂ, ਕੰਧਾਂ ਤੇ ਲੱਗੇ ਅੰਦਰ।
ਤੇ ਤੁਸੀਂ ਘਰ ਦੇ ਵਿੱਚ ਕਿੰਨੇ ਜਣੇ ਮੌਜੂਦ ਸੀ?
ਘਰ ਦੇ ਵਿੱਚ ਮੈਂ ਸੀ, ਮੇਰੀ ਵਾਈਫ ਸੀ ਤੇ ਮੇਰੀ ਬੇਟੀ ਸੀ।
ਕੀ ਲੱਗਦਾ ਦੇਖਣ ਨੂੰ ਜਿਹੜੇ ਆਏ ਸੀ ਗੋਲੀਆਂ ਚਲਾਉਣ ਵਾਲੇ ਕਿੱਦਾਂ ਦੇ ਆ?
ਮਾੜੇ ਮਕਸਦ ਨਾਲ ਹੀ ਆਏ ਆ ਉਹ ਤਾਂ ਉਹ ਤਾਂ ਆਪਾਂ ਆਪਣੇ ਆਪ ਨੂੰ ਸੇਫ ਕੀਤਾ।
ਕੋਈ ਕਾਲ ਆਈ ਹੋਵੇ ਕੋਈ ਤੁਹਾਨੂੰ ਕੋਈ ਇਦਾਂ ਦੀ ਵੀ?
ਕਦੇ ਕਾਲ ਨਹੀਂ ਆਈ, ਕੋਈ ਮੈਸੇਜ ਨਹੀਂ ਆਇਆ, ਕੋਈ ਕੁਛ ਨਹੀਂ ਆਇਆ ਕਦੇ ਇੱਦਾਂ ਦਾ।
ਕਾਹਤੇ ਆਏ ਸੀ ਜੀ ਉਹ?
ਮੋਟਰਸਾਈਕਲ ਤੇ ਆਏ ਸੀ।
ਕੀ ਲੱਗਦਾ ਉਹਨਾਂ ਦੇ ਕੋਲ ਕੀ ਸੀ ਮੌਕੇ ਤੇ ਦੇਖ ਕੇ?
ਰਿਵਾਲਵਰ ਸੀ, ਉਹ ਕੈਮਰੇ 'ਚ ਦਿਖਦਾ, ਸੀਸੀਟੀ ਕੈਮਰੇ ਦੇ ਵਿੱਚ।
ਕਿੰਨੇ ਰਿਵਾਲਵਰ ਚਲਾਏ ਉਹਨਾਂ ਨੇ?
ਦੋ ਰਿਵਾਲਵਰ ਸੀ, ਦੋ ਬੰਦੇ ਸੀ ਤਾਂ।
ਦੋ ਬੰਦੇ ਸੀ। ਦੇਰ ਰਾਤ ਇੱਕ ਦਲਜੀਤ ਰਾਜੂ ਦੇ ਘਰ ਕਾਫੀ ਵੱਡੇ ਵੱਡੇ ਪੱਧਰ ਤੇ ਗੋਲੀਆਂ ਚੱਲੀਆਂ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ, ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ, ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਸੁਣ ਕੋਈ ਮਾੜਾ ਥੱਲੇ।
ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਿਲ ਕਰਾਂਗੇ।
ਮੈਂ
ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਖੋਲ ਬਰਾਮਦ ਕੀਤੇ?
ਅਪਰੋਕਸੀਮ ਅਪਰੋਕਸੀਮੇਟਲੀ ਤੇਈ ਫਾਇਰ ਹੋਏ ਹੈ। ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ, ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ will take into account.
ma'am, ਕੋਈ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ?
ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੁੱਟੀ ਗਈ ਹੈ, ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ। ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਮੈਂ
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਮੈਮ?
ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹਾ ਮੈਸੇਜ ਆਇਆ, ਨਾ ਕੋਈ ਕਾਲ ਆਇਆ, ਸਿਰਫ ਚਿੱਠੀ ਹੈ।
ਜਿਹੜੀ ਚਿੱਠੀ ਲਿਖੀ ਜਿਹੜੀ ਚਿੱਠੀ ਲਿਖੀ ਹੈ। ਮੈਮ
ਆ ਚਿੱਠੀ ਦੇ ਉੱਤੇ ਜੀ।
ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ, ਚਿੱਠੀ ਦੇ ਵਿੱਚ ਉੱਪਰ ਪੰਜ ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ, ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਸਾਹਮਣੇ।
ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਚਿੱਠੀ ਦੇ ਉੱਪਰ?
ਉਹ ਸਾਰੀ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ ਕੀਤਾ ਜਾਏ।
ਮੈਮ ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ?
ਇਹ ਇੱਕ ਵੱਜ ਕੇ ਤੇਰਾਂ ਮਿੰਟ ਦਾ ਹੈਗਾ ਐਗਜ਼ੈਕਟ।
ਤੇ ਹੁਣ ਤੱਕ ਮੈਮ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ, ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਏਗੀ।
ਮੈਮ, ਕਿੰਨੇ ਲੋਕ ਸੀ ਆਏ, ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਅਪਰੋਕਸੀਮੇਸ਼ਨ ਹੈ ਤੇਈ ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨਟੂ ਅਕਾਊਂਟ ਕਰ ਰਹੇ ਹਾਂ ਤੇ ਅਪਡੇਟ ਕੀਤਾ।
ਹੂੰ
ਤੇ ਉਹ ਕਾਹਦੇ ਕਾਹਦੇ ਤੇ, ਇੱਕ ਮਿੰਟ, ਕਾਹਦੇ ਤੇ ਕਾਹਦੇ ਤੇ ਆਏ ਸੀ ਜੀ ਉਹ ਲੋਕ, ਅਹ, ਕਿ ਮਤਲਬ ਕਿਹੜਾ ਵਹੀਕਲ ਇਸਤੇਮਾਲ ਕੀਤਾ ਗਿਆ?
ਦਲਜੀਤ ਰਾਜੂ ਜੀ ਨੇ ਤੁਹਾਡੇ ਨਾਲ ਦਲਜੀਤ ਰਾਜੂ ਨੇ
ਇੱਕ ਬਾਈਕ ਤੇ ਆਏ ਸੀ ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ।
ਮੈਮ, ਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲਬਾਤ ਦੱਸਿਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ, ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਮੈਮ, ਕੀ ਕਹਿਣਾ ਚਾਹੁੰਦੇ, ਜਿਹੜੀਆਂ ਇੰਨੀਆਂ ਗੋਲੀਆਂ ਚਲਾਈਆਂ, ਕਿਸੇ ਦਾ ਡਰ ਨਹੀਂ ਰਿਹਾ, ਕੀ ਮਤਲਬ ਤੁਹਾਨੂੰ ਲੱਗਦਾ?
ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ, ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ।
ਬਿਲਕੁਲ ਕੰਮ।
ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹੈ, ਇੱਕ ਬਾਬਾ ਗਦੀਆ ਵਿੱਚ ਜਿਹੜਾ ਮਰਡਰ ਹੋਇਆ ਸੀ, ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹੈ ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲੋਏ ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ।
ਮੈਮ, ਜਿਹੜੇ ਜੇ ਜਿਹੜੇ ਮੈਮ ਗੋਲੀਆਂ ਚਲਾ ਰਿਹਾ ਮੌਕੇ ਤੇ, ਲੱਗਦਾ ਲੱਗਦਾ ਵੀ ਉਹਨੂੰ ਦੋ- ਦੁਬਾਰਾ ਲੋਡ ਕੀਤੀਆਂ ਗੋਲੀਆਂ, ਮਤਲਬ ਦੋ ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ।
Thank
ਕੀ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ ਪੁਲਿਸ ਦਾ?
ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਦੋਂ?